Samrala ਦੇ ਮੇਨ ਬਾਜ਼ਾਰ ਦੇ ਵਿੱਚੋਂ 4 ਤੋਂ 5 ਅਣਪਛਾਤੇ ਲੁਟੇਰਿਆਂ ਦੇ ਵੱਲੋਂ ਇੱਕ 80 ਸਾਲਾ ਵਿਅਕਤੀ ਦੇ ਨੂੰ ਜਿਹੜਾ ਹੈ ਉਹਨਾਂ ਨੂੰ ਗੋਲੀ ਮਾਰ ਕੇ ਉਸ ਦੇ ਹੱਥ ਵਿੱਚ ਪਈ ਹੋਈ ਸੋਨੇ ਦੀ ਮੁੰਦਰੀ ਖੋਹ ਕੇ ਫਰਾਰ ਹੋ ਗਏ ਨੇ। ਘਟਨਾ ਤੋਂ ਬਾਅਦ Samrala ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਘਟਨਾ ਬਾਰੇ ਪੀੜਤ ਪਰਿਵਾਰ ਦੇ ਵੱਲੋਂ Samrala ਪੁਲਿਸ ਸਟੇਸ਼ਨ ਨੂੰ ਸੂਚਿਤ ਕੀਤਾ ਗਿਆ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸ਼ਹਿਰ ਦੇ ਕੈਮਰਿਆਂ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ 4 ਤੋਂ 5 ਅਣਪਛਾਤੇ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਭੱਜ ਰਹੇ ਸਨ ਅਤੇ ਪੀੜਤ ਵਿਅਕਤੀ ਉਸ ਦੇ ਪਿੱਛੇ ਭੱਜ ਰਿਹਾ ਸੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲਾ ਦਰਜ ਕਰਕੇ ਜਲਦ ਹੀ ਅਣਪਛਾਤੇ ਲੁਟੇਰੇ ਪੁਲਿਸ ਨੇ ਗ੍ਰਿਫਤ ਦੇ ਵਿੱਚ ਹੋਣਗੇ। ਤੇ Samrala ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। 80 ਸਾਲਾ ਬਜ਼ੁਰਗ ਨੂੰ ਲੁਟੇਰਿਆਂ ਨੇ ਆਪਣਾ ਸ਼ਿਕਾਰ ਬਣਾਇਆ ਹੈ। ਦੱਸ ਦਈਏ ਕਿ ਉਹਨਾਂ ਦੇ 80 ਸਾਲਾ ਬਜ਼ੁਰਗ ਨੂੰ ਜਿਹੜਾ ਹੈ ਉਸ ਦੇ ਹੱਥ ਦੇ ਵਿੱਚੋਂ ਸੋਨੇ ਦੀ ਜਿਹੜੀ ਮੁੰਦਰੀ ਹੈ ਉਸ ਨੂੰ ਲੁੱਟ ਕੇ ਉਹ ਫਰਾਰ ਹੋਏ ਨੇ। 4 ਤੋਂ 5 ਲੁਟੇਰਿਆਂ ਦੇ ਵੱਲੋਂ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ।
ਮੇਰੇ ਦਾਦਾ ਜੀ ਸਾਹਮਣੇ ਗਏ ਸੀਗੇ ਸਬਜ਼ੀ ਲੈਣ ਤੇ ਉੱਥੇ ਤਿੰਨ ਕੁ ਮੁੰਡੇ ਆਏ, ਤਿੰਨ ਜਾਂ ਚਾਰ ਸੀਗੇ, ਤੇ ਉਹ ਕਹਿੰਦੇ ਵੀ ਪਹਿਲਾਂ ਉਲਝਾ ਲਿਆ ਗੱਲਾਂ 'ਚ, ਪੈਸੇ ਦੇ ਦਿਓ ਵੱਧ ਘੱਟ, ਗੱਲਾਂ 'ਚ ਉਲਝਾ ਕੇ ਉਸ ਤੋਂ ਬਾਅਦ ਕਹਿੰਦੇ ਤੁਹਾਡੀ ਰਿੰਗ ਸੋਨੇ ਦੀ ਹੈ ਕਿ ਡੁਪਲੀਕੇਟ ਹੈ?
ਹੂੰ ਹੂੰ
ਬਾਊ ਜੀ ਕਹਿੰਦੇ ਸੋਨੇ ਦੀ ਹੈ।
ਹੂੰ
ਉਹ ਕਹਿੰਦੇ ਤਾਰ ਕੇ ਦਿਖਾਓ। ਪਤਾ ਨਹੀਂ ਕੁਛ ਸੰਘਾਤਾ ਜਾਂ ਕੁਛ ਕੀ ਕੀਤਾ ਤੇ ਬਾਊ ਜੀ ਨੇ ਫਿਰ ਤਾਰਨ ਦੀ ਕੋਸ਼ਿਸ਼ ਕੀਤੀ, ਉਤਰੀ ਨਹੀਂ, ਉਹਨਾਂ ਨੇ ਖਿੱਚ ਕੇ ਤਾਰ ਕੇ ਲੈ ਕੇ ਭੱਜ ਗਏ।
ਹੂੰ। ਕਿੰਨੇ ਕੁ ਵਜਨ ਦੀ ਬੂੰਦੀ ਤੁਹਾਡੀ?
1:35 ਦੀ ਗੱਲ ਹੈ ਦੁਪਹਿਰ ਦੀ।
ਤੇ ਕਿੰਨੇ ਕੁ ਵਜਨ ਦੀ ਬੂੰਦੀ ਹੈ?
ਇੱਕ ਤੋਲੇ ਦੀ।
ਇੱਕ ਤੋਲੇ ਦੀ ਤੇ 1:35 ਦੀ ਗੱਲ ਆ। ਤੇ ਉਹਨਾਂ ਨੂੰ ਕਿੰਨੇ ਚਿਰ ਬਾਅਦ ਪਤਾ ਲੱਗਿਆ ਵੀ ਮੇਰੇ ਨਾਲ ਘਟਨਾ ਹੋ ਗਈ ਹੈ?
ਉਹ 5 ਮਿੰਟ ਬਾਅਦ ਆ ਕੇ ਮੈਨੂੰ ਦੱਸਿਆ ਫਿਰ ਦਾਦਾ ਜੀ ਨੇ। ਮੈਂ ਦੁਕਾਨ ਤੇ ਬੈਠਾ ਸੀਗਾ।
ਅੱਛਾ, ਬਾਜ਼ਾਰ ਸ਼ਰੇਆਮ ਬਾਜ਼ਾਰ 'ਚ ਘਟਨਾ ਹੋਈ ਆ ਤੇ ਰੌਲਾ ਨਹੀਂ ਪਾਇਆ ਫਿਰ ਇਹਨਾਂ ਨੇ?
ਸਰੇਆਮ ਬਾਜ਼ਾਰ ਦੇ ਵਿੱਚ ਦਿਨ ਦਹਾੜੇ ਜੀ। ਇਹਨਾਂ ਨੇ ਰੌਲਾ ਪਾਇਆ ਪਰ ਜਾਨੂੰ ਤਾਂ ਉਹ ਭੱਜ ਚੁੱਕੇ ਸੀ।
ਸਾਹਮਣੇ ਪੈਰਾਡਾਈਜ਼ ਵਾਲੇ ਦੇ ਉਹ ਚਾਹ ਵਾਲੀ ਪਰਲੀ ਦੁਕਾਨ ਦੇ ਕੋਲ।
ਕਿਵੇਂ ਘਟਨਾ ਕੀ, ਪੂਰਾ ਮਾਮਲਾ ਕਿਵੇਂ ਸੀ?
ਕੀ ਗੱਲ ਗਏ ਸੀ?
ਬੁਰਾ ਤਾਂ ਮੋਟਰਸਾਈਕਲ ਖੜਾ ਲਿਆ, ਸਬਜ਼ੀ ਸੁਬਜ਼ੀ ਲੈਣ ਲੱਗ ਗਏ।
ਠੀਕ ਹੈ।
ਉਹ ਸਬਜ਼ੀ ਵਾਲੇ ਕੋਲ ਮੈਂ ਉਧਰੋਂ ਆਂਦਾ ਸੀਗਾ, ਉਹ ਕਈ ਵਾਰੀ ਖੜ ਜਾਂਦਾ। ਦੋ ਬੰਦੇ ਬੈਠੇ ਸੀ, ਮੈਨੂੰ ਕਹਿੰਦੇ ਸੁੰਦਰ ਨੂੰ ਬੁਲਾਈ। ਉਹ ਇੱਥੇ ਹਰੀਜਨ ਮਹੱਲੇ ਦੇ। ਉਹ ਕਹਿੰਦਾ ਅਸੀਂ ਤੁਹਾਡੇ ਪੁਰਾਣੇ ਉੱਧਰ ਜਾ ਰਹਿੰਦੇ ਸੀ, ਨਾਲ ਰਹਿੰਦੇ ਆ। ਉਹ ਪੁੱਛਣਾ ਕਿ ਤੁਹਾਡੀ ਉਮਰ ਕਿੰਨੀ ਆ। ਮੈਨੂੰ ਉਹ ਜਾਣਦੇ ਅੱਗੇ। ਮੈਂ ਕਿਹਾ ਉਮਰ ਤਾਂ ਮੇਰੀ ਨਹੀਂ। ਕਹਿੰਦਾ ਮੈਂ ਤਾਂ ਕਹਿੰਦਾ 10 12 ਸਾਲ ਛੋਟਾ, ਮੈਨੂੰ ਦਿਖਣ ਤੇ ਹਟ ਗਏ। ਇੱਕ ਨਾਲ ਬੈਠਾ ਸੀ, ਉਹ ਵੀ ਉੱਥੇ ਦੇ ਹੀ ਆ, ਉੱਧਰ ਲਈ। ਉਹ ਗੱਲਾਂ ਗੁੱਲਾਂ ਕਰਨ ਲੱਗ ਗਏ, ਉਹਨਾਂ ਨੂੰ ਇਹ ਆ ਗਏ।
ਕੀ ਕੀਤਾ ਫਿਰ ਤੁਹਾਡੇ ਨਾਲ ਜਦੋਂ ਆਏ ਨੇ ਉਹ?
ਆਏ ਤਾਂ ਮੈਨੂੰ ਤਾਂ ਉਹੀ 500 ਦਾ ਨੋਟ ਬਚਾਇਆ, ਸਬਜ਼ੀ ਲੈਣ ਲੱਗ ਗਏ। ਸਬਜ਼ੀ ਉਹਨਾਂ ਨੇ ਬੈਂਗਣੀ, ਬੈਂਗਣੀ ਵੀ ਤੇ ਛੱਡ ਕੇ ਲੈ ਕੇ ਨਹੀਂ ਗਿਆ।
ਤੁਹਾਡੇ ਵਿੱਚ ਤੁਹਾਡੇ ਕੋਲ ਉਸ ਵਕਤ ਤੁਸੀਂ ਉੱਥੇ ਸੀਗੇ, ਤੁਹਾਡਾ ਕੀ ਲੈ ਕੇ ਗਏ ਨੇ?
ਹਾਂਜੀ, ਮੁੰਦੀ।
ਕਿੰਨੇ ਤੋਲੇ ਦੀ ਸੀ?
ਮੁੰਦੀ ਤਕਰੀਬਨ ਸੀਗੀ ਤੋਲੇ ਦੀ। ਰੋਕਣ ਦਾ ਪਤਾ ਹੀ ਲੱਗਿਆ ਜੀ, ਫਟਾਫਟ ਮੈਂ ਰੋਕਣ ਮੈਂ ਨੱਠਿਆ, ਮਗਰ ਨੱਠਿਆ, ਮੈਂ ਐ ਕੀਤਾ ਹੱਥ ਛਡਾ ਕੇ।
ਮੁੰਦੀ ਕੋਈ ਨਹੀਂ ਗਈ। ਉਹ ਬਜ਼ੁਰਗ ਨਾ ਸਬਜ਼ੀ ਲੈਣ ਲੱਗਿਆ ਸੀਗਾ, ਉਹ ਦੂਸਰੇ ਬੰਦੇ ਵੀ ਆ ਕੇ ਉੱਥੇ ਸਬਜ਼ੀ ਲੈਣ ਲੱਗ ਗਏ। ਉਹ ਬਜ਼ੁਰਗ ਨੂੰ ਉਹਨਾਂ ਨੇ ਕਿਹਾ, ਕਹਿੰਦਾ ਬਜ਼ੁਰਗਾ ਤੇਰੀ ਮੁੰਦੀ ਬਹੁਤ ਵਧੀਆ। ਉਹ ਉਹਨੂੰ ਦਿਖਾਉਣ ਲੱਗ ਗਿਆ, ਦਿਖਾਉਂਦੇ ਦਿਖਾਉਂਦੇ ਉਹ ਕਹਿੰਦਾ ਉਹਨੇ ਕੱਢ ਕੇ ਫੜਾਤੀ, ਉਹ ਲੈ ਕੇ ਤੁਰ ਗਏ।
ਕਿੰਨੇ ਕੁ ਬੰਦੇ ਸੀਗੇ ਜੀ?
ਦੋ ਬੰਦੇ ਸੀਗੇ ਫਿਲਹਾਲ ਮੋਟਰਸਾਈਕਲ ਤੇ।
ਬਜ਼ੁਰਗ ਦੀ ਕਿੰਨੀ ਕੁ ਉਮਰ ਹੈ ਜੀ ਉਹ?
ਬਜ਼ੁਰਗ ਦੀ 80 ਕੁ ਸਾਲ ਦੀ ਉਮਰ ਹੈ।
ਕੁਝ ਬਜ਼ੁਰਗ ਨੇ ਦੱਸਿਆ ਵੀ ਕੋਈ ਹੋਰ ਕੋਈ ਹਥਿਆਰ ਵਗੈਰਾ ਵੀ ਦਿਖਾਇਆ ਕੁਛ?
ਨਾ ਨਾ ਨਾ, ਕੁਛ ਨਹੀਂ ਸੀ। ਉਹ ਤਾਂ ਸਬਜ਼ੀ ਵਾਲੇ ਨਾਲ ਮੈਂ ਗੱਲ ਕੀਤੀ ਹੈ ਸਾਰੀ, ਮੌਕੇ ਤੇ ਪਹੁੰਚ ਗਿਆ ਸੀ।
ਕਿਤੇ ਉਹ ਕੈਮਰੇ 'ਚ ਆਏ ਨੇ ਬੰਦੇ ਕਿਸੇ ਪਾਸੇ?
ਹਾਂ, ਨਾਲ ਦੀ ਦੁਕਾਨ ਦੇ ਕੈਮਰੇ ਦੇ ਵਿੱਚ ਬੰਦੇ ਆਉਂਦੇ ਦਿਖਦੇ ਨੇ, ਬਾਕੀ ਦੁਕਾਨਾਂ ਦੇ ਕੈਮਰੇ ਵੀ ਚੈੱਕ ਕੀਤੇ ਜਾ ਰਹੇ ਨੇ।
ਕੀ ਕੀਤਾ ਜਾਊ ਕਿ ਜੇ ਫੜੇ ਜਾਂਦੇ ਆ?
ਕਾਰਵਾਈ ਵਾਸਤੇ।